Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ।
ਆਮ ਪਾਰਟੀ ਦੀ ਬਣਾ ਦਿੰਦੇ।
ਇਸ ਟਾਈਮ ਅਸੀਂ ਖੜ੍ਹੇ ਹਾਂ ਬਾਲਮੀਕ ਧਰਮਸ਼ਾਲਾ ਦੁਗਾਲ ਖੁਰਦ, ਜਿੱਥੇ
ਉਹ ਕਰਦਾ ਜਿਹੜੇ ਸੈਂਟਰ 'ਚ ਸਰਕਾਰ ਹੁੰਦੀ ਹੈ।
ਭਾਜਪਾ ਦੇ ਹਲਕਾ ਇੰਚਾਰਜ ਨਾਰਾਇਣ ਸਿੰਘ ਨਰਸੌਤ ਜੀ ਪਹੁੰਚੇ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਲਈ।
ਤਾਂ ਮੋਦੀ ਨੂੰ ਗਾਲਾਂ ਕੱਢਦੇ ਆ। ਜੇ ਹੁਣ ਅਸੀਂ ਆਪਣੇ ਉੱਥੇ ਆ, ਹੁਣ ਇਹ ਰੋਜ਼ ਰੌਲਾ ਪਾਉਂਦੇ ਵੀ ਸਾਨੂੰ ਪੈਸੇ ਨਹੀਂ ਮਿਲਦੇ। ਰੋਜ਼ ਤਾਂ ਤੁਸੀਂ ਉਹਨਾਂ ਨੂੰ ਮਾੜਾ ਚੰਗਾ ਕੱਢਦੇ ਹੋ, ਗਾਲਾਂ ਕੱਢਦੇ ਹੋ, ਕਾਨੂੰਨ ਦੇ ਅਲੱਗ ਆਪਣੀ ਮਰਜ਼ੀ ਨਾਲ ਕੰਮ ਕਰਦੇ ਹੋ, ਫਿਰ ਸਰਕਾਰਾਂ ਕਿਵੇਂ ਮਿਲ ਕੇ ਕੰਮ ਕਰਨਗੀਆਂ? ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆਪਾਂ ਦੇਖੋ, ਉੱਪਰ ਮੋਦੀ ਦੀ ਸਰਕਾਰ ਹੈ, ਹੁਣ 24 ਚ ਫਿਰ ਮੋਦੀ ਦੀ ਸਰਕਾਰ ਬਣ ਰਹੀ ਹੈ।
ਬਣ ਗਈ, ਮੈਂ ਅਸੀਂ ਸਾਨੂੰ ਪਤਾ ਹੈ।
ਸਾਰੇ ਤਿੰਨ ਸਟੇਟਾਂ 'ਚ ਹੁਣ ਜਿੱਤਣ ਤੋਂ ਬਾਅਦ ਜਿੰਨੇ ਵੀ ਵੱਡੇ ਵੱਡੇ ਏਜੰਸੀਆਂ ਨੇ, ਉਹ ਸਾਰੀਆਂ ਕਹਿ ਰਹੀਆਂ ਮੋਦੀ ਦੀ ਸਰਕਾਰ 24 'ਚ ਫਿਰ ਬਣ ਰਹੀ ਹੈ। ਆਪਾਂ ਬੇਨਤੀ ਹੈ ਤੁਹਾਨੂੰ, ਇੱਥੇ ਵੀ ਪੰਜਾਬ 'ਚ ਵੀ ਆਪਾਂ ਭਾਜਪਾ ਦੀ ਸਰਕਾਰ ਬਣਾਈਏ ਤਾਂ ਕਿ ਆਪਾਂ ਨੂੰ ਸਾਰੀਆਂ ਉਹ ਸਹੂਲਤਾਂ ਮਿਲ ਸਕਣ ਜਿਹੜੀਆਂ ਸੈਂਟਰ ਦੀਆਂ ਹੈ, ਉਹ ਸਕੀਮਾਂ ਆਪਾਂ ਨੂੰ ਮਿਲ ਸਕਣ। ਆਪਾਂ ਗਰੀਬ ਆ, ਅਮੀਰ ਆ, ਸਾਰਿਆਂ ਨੂੰ ਪੈਸੇ ਤਾਂ ਚਾਹੀਦੇ ਆ। ਹੁਣ ਕਿਸਾਨਾਂ ਨੂੰ 6000 ਰੁਪਏ ਮੋਦੀ ਸਾਹਿਬ ਦੇ ਹੀ ਰਹੇ ਆ, ਕਿਹੜਾ ਨਹੀਂ ਦੇ ਰਹੇ? ਸਾਰਿਆਂ ਨੂੰ ਦੇ ਰਹੇ ਆ। ਗਰੀਬਾਂ ਨੂੰ ਕਣਕ ਦੇ ਰਹੇ ਆ, 2 ਲੱਖ ਰੁਪਏ ਦਾ, 1.75 ਲੱਖ ਰੁਪਏ ਮਕਾਨਾਂ ਵਾਸਤੇ ਦੇ ਰਹੇ ਆ। ਜੇ ਸਾਰੀ 13 ਸਕੀਮਾਂ ਤਾਂ ਆਮ ਨੇ ਜਿਹੜੀਆਂ ਮਿਲਦੀਆਂ, 10-10 ਹਜ਼ਾਰ ਰੁਪਏ ਆਮ ਦੇ ਰਹੇ ਆ, ਬਿਨਾਂ ਗਰੰਟੀ ਤੋਂ ਲੋਨ ਦੇ ਰਹੇ ਆ ਆਮ। ਬਸ ਸਾਡੇ ਕਮੀਆਂ ਇਹ ਨੇ, ਸਾਡੀ ਸਟੇਟ ਤੇ ਜਿਹੜੀ ਸਰਕਾਰ ਹੁੰਦੀ ਹੈ ਉਹ ਸਾਡੇ ਕੰਮ ਹੋਣ ਨਹੀਂ ਦਿੰਦੀ। ਉਹ ਸੋਚਦੀ ਹੈ ਵੀ ਜੇ ਇਹਨਾਂ ਦੇ ਕੰਮ ਹੋ ਗਏ, ਇਹ ਤਾਂ ਮੋਦੀ ਨੂੰ ਵੋਟਾਂ ਪਾ ਦੇਣਗੇ। ਇਸ ਕਰਕੇ ਸਾਡੇ ਕੰਮ ਰਹਿ। ਆਪਣੀ ਮਰਜ਼ੀ ਨਾਲ ਚੁਣਨਾ, ਕੋਈ ਤੁਹਾਡੇ ਤੇ ਦਬਾਅ ਨਹੀਂ ਪਾ ਸਕਦਾ ਕੋਈ ਤੁਹਾਡੇ। ਜਦੋਂ ਆਪਾਂ ਵੋਟ ਪਾਉਣ ਜਾਂਦੇ ਹਾਂ ਅੰਦਰ, ਉਦੋਂ ਤਾਂ ਸਾਡੇ ਕੋਲ ਕੋਈ ਨਹੀਂ ਖੜਾ ਹੁੰਦਾ। ਆਪਾਂ ਉਦੋਂ ਆਪਣੀ ਸੋਚ ਕੇ ਪਾਓ ਇਹ ਗੱਲ ਵੀ ਸਾਡੇ ਸਹੀ ਕੀ ਹੈ, ਸਾਡੇ ਦੇਸ਼ ਵਾਸਤੇ ਕੀ ਹਿੱਤ 'ਚ ਹੈ, ਸਾਡੀ ਸਟੇਟ ਦਾ ਕੀ ਹਿੱਤ ਹੈ, ਸਾਡੇ ਘਰਾਂ ਦਾ ਕੀ ਹਿੱਤ ਹੈ, ਸਾਡੇ ਬੱਚਿਆਂ ਦਾ ਕੀ ਹਿੱਤ ਹੈ। ਸਾਡੇ ਬੱਚਿਆਂ ਦੇ ਹੁਣ ਉੱਥੋਂ 2750 ਰੁਪਏ ਪੈਨਸ਼ਨ ਮਿਲ ਰਹੀ ਹੈ, ਸਾਨੂੰ ਇੱਥੇ 1500 ਵੀ ਨਹੀਂ ਮਿਲ ਰਹੀ। ਉੱਥੇ 51,000 ਰੁਪਏ ਸ਼ਗਨ ਸਕੀਮ ਮਿਲ ਰਹੀ ਹੈ, ਸਾਨੂੰ ਇੱਥੇ 31,000 ਵਾਸਤੇ ਲੋਕ ਠੋਕਰਾਂ ਖਾ ਰਹੇ ਆ। 20-20 ਲੋਕ ਸਾਨੂੰ ਫਾਰਮ ਫੜਾ ਜਾਂਦੇ, ਸਿਫਾਰਸ਼ਾਂ ਕਰਾਉਂਦੇ ਆ। ਹੁਣ ਸਟੇਟ ਵਾਲੇ ਨਹੀਂ ਸਾਡੀ ਬਾਹ ਚੱਲਣ ਦਿੰਦੇ, ਕੀ ਕਰੀਏ? ਲੜੀਏ ਕਿਸੇ ਨਾਲ ਜਾ ਕੇ? ਕੁਛ ਨਹੀਂ ਕਰ ਸਕਦਾ। ਇਹ ਸੋਚਣਾ ਪੈਣਾ ਆਪਾਂ ਨੂੰ ਸਾਰਿਆਂ ਨੂੰ ਵੀ ਆਪਾਂ ਉਹ ਕੰਮ ਕਰੀਏ ਜਿਹੜੀ ਸੈਂਟਰ ਸਰਕਾਰ ਹੈ, ਇੱਥੇ ਵੀ ਉਹ ਬਣਾਓ। ਆਪਾਂ ਤਾਂ ਕੰਮ ਲੈਣੇ ਆ। ਹੁਣ ਇੱਕੋ ਹੀ ਆਮ ਪਾਰਟੀ ਨੇ ਕੰਮ ਕੀਤਾ ਜਿਹੜਾ ਬਿਜਲੀ ਦਾ ਦਿੱਤਾ, ਹੋਰ ਕੋਈ ਕੰਮ ਕੀਤਾ? ਬਿਜਲੀ ਤਾਂ ਸਾਨੂੰ ਪਹਿਲਾਂ ਵੀ ਮਿਲਦੀ ਸੀ, ਉਹਨਾਂ ਦਾ ਵਧੀਆ ਕੰਮ ਹੈ, ਸਾਰਿਆਂ ਨੂੰ ਕਰਤਾ। ਪਰ ਜੇ ਹੁਣ ਮਹਾਜਨ ਲੋਕਾਂ ਨੂੰ ਜੇ ਉਹਦਾ ਫਾਇਦਾ ਹੋ ਗਿਆ ਬਿਜਲੀ ਦਾ, ਉਹਦਾ ਕੀ ਆ? ਉਹ ਤਾਂ ਦੇ ਸਕਦੇ ਆ ਬਿੱਲ, ਆਮ ਲੋਕਾਂ ਨੂੰ ਚਾਹੀਦਾ ਸੀ। ਉਹ ਤਾਂ ਸਾਨੂੰ ਪਹਿਲਾਂ ਹੀ ਮਿਲਦੀ ਸੀ, ਹੋਰ ਕੀ ਦਿੱਤਾ ਸਾਨੂੰ? ਕੁਛ ਨਹੀਂ ਦੇ ਰਿਹਾ। ਆ ਨਸ਼ਾ ਦੇਖ ਲਓ, ਸਾਡਾ ਹਾਲ ਦੇਖ ਲਓ, ਸਾਡੀ ਸਟੇਟ ਦਾ ਕੀ ਹੋ ਗਿਆ। ਸਾਡੇ ਬੱਚੇ ਸ਼ਾਮ ਨੂੰ ਸਾਰੇ ਚੋਰੀਆਂ ਕਰੀ ਜਾਂਦੇ, ਕੀ ਕਰਨ?
ਨੌਜਵਾਨ ਮੁੰਡਿਆਂ ਦੀ ਮੌਤਾਂ ਹੋ ਰਹੀਆਂ ਨੇ ਇਹ ਚੀਜ਼ ਨਾਲ।
ਹਜ਼ਾਰ ਹਜ਼ਾਰ ਰੁਪਏ ਦਾ ਰੋਜ਼ ਨਸ਼ਾ ਕਰਨਗੇ, ਪੁਲਿਸ ਕੁਛ ਕਰ ਹੀ ਨਹੀਂ ਰਹੀ ਉਹਦੇ ਚ, ਕੁਛ ਨਹੀਂ ਕਰਦੀ ਪੁਲਿਸ, ਰੋਜ਼ ਹੱਥ ਤੇ ਹੱਥ ਧਰ ਕੇ ਬੈਠੀ ਹੈ ਬਸ।
ਪੰਜਾਬ ਸਟੇਟ ਹੈ, ਲੋਨ ਲਈ ਜਾਂਦੀ ਹੈ, ਲਈ ਜਾਂਦੀ ਹੈ, ਪਤਾ ਨਹੀਂ ਕਿੱਥੇ ਜਾ ਕੇ ਖੜਾਣਗੇ। ਇੱਕ ਆਮ ਘਰ ਵੀ ਜੇ ਕਰਜ਼ਾਈ ਹੋ ਜੇ ਤਾਂ ਉਹਨੂੰ ਆਉਣ ਵਾਲਾ ਸਮਾਂ ਕੱਟਣਾ ਔਖਾ ਹੋ ਜਾਂਦਾ। ਹੁਣ ਜਦੋਂ ਸਟੇਟ ਦਾ 3500 ਕਰੋੜ ਰੁਪਏ ਤਾਂ ਪਹਿਲਾਂ ਹੀ ਅਸੀਂ ਦੇਣਾ ਸੀ, ਹੁਣ ਹੋਰ ਇਹਨਾਂ ਨੇ ਲੈ ਲਿਆ 70,000 ਕਰੋੜ ਰੁਪਈਆ, ਪਤਾ ਨਹੀਂ ਇੰਨੀ ਅਮਾਉਂਟ ਲੈ ਲਈ। ਮੈਂ ਕਹਿੰਦਾ ਜੇ 5 ਸਾਲ ਇਹਨਾਂ ਦੀ ਸਰਕਾਰ ਚਲੀ ਗਈ, ਇਹ ਪੰਜਾਬ ਸਟੇਟ ਤਾਂ ਸਾਰਿਆਂ ਤੋਂ ਥੱਲੇ ਆ ਜਾਣਾ। ਸੋ ਮੇਰੀ ਬੇਨਤੀ ਹੈ, ਸਾਰੇ ਸੋਚ ਕੇ ਫੈਸਲਾ ਕਰੋ। ਆਪਾਂ ਤਾਂ ਹੀ ਅੱਜ ਇਕੱਠੇ ਹੋਏ ਹਾਂ। ਹੋਰ ਬਹੁਤ ਸਕੀਮਾਂ ਆ ਰਹੀਆਂ ਨੇ, ਸਾਡੀ ਕੋਸ਼ਿਸ਼ ਹੈ ਵੀ ਅਸੀਂ ਦਵਾਈਏ ਲੋਕਾਂ ਨੂੰ ਸਕੀਮਾਂ, ਪਰ ਇਹ ਕਾਰਡ ਬਣਨ ਹੀ ਨਹੀਂ ਦੇ ਰਹੇ। ਸਾਡੇ ਅਫਸਰ ਨਹੀਂ ਨਾਲ ਆਉਂਦੇ। ਮੋਦੀ ਦੀ ਗਰੰਟੀ ਵਾਲੀ ਗੱਡੀ ਪਿੰਡ ਪਿੰਡ ਆ ਰਹੀ ਹੈ, ਹਰੇਕ ਪਿੰਡ ਆਣੀ ਹੈ, ਪਰ ਉਹ ਸਾਡੇ ਕਾਰਡ ਹੀ ਨਹੀਂ ਬਣਨ ਦੇ ਰਹੇ, ਕੰਮ ਸਹੂਲਤਾਂ ਨਹੀਂ ਦੇ ਰਹੇ। ਸਿਲੰਡਰ ਨੇ ਹੁਣ ਅਸੀਂ ਬਹੁਤ ਪਾਸ ਕਰਵਾਏ ਆ, ਉਹਦੇ 'ਚ ਇੱਕ ਤਾਂ ਜਿਹੜੇ ਘਰ 'ਚ ਸਿਲੰਡਰ ਨਹੀਂ ਪਹਿਲਾਂ ਮਿਲਿਆ ਹੋਇਆ, ਉਹਨਾਂ ਨੂੰ ਨਵਾਂ ਸਿਲੰਡਰ ਫ੍ਰੀ ਮਿਲਦਾ। ਸਿਲੰਡਰ, ਗੈਸ ਚੁੱਲ੍ਹਾ, ਸਾਰਾ ਕੁਝ ਉਹ ਫ੍ਰੀ ਹੈ। ਉਹਦੇ ਤਿੰਨ ਉਹਦੇ ਡਾਕੂਮੈਂਟ ਲੱਗਦੇ ਆ ਲਾਲੀ ਜੀ, ਆਧਾਰ ਕਾਰਡ ਲੱਗਦਾ ਇੱਕ, ਇੱਕ ਕਾਸਟ ਸਰਟੀਫਿਕੇਟ ਹੈ, ਇੱਕ ਦੋ ਹੋਰ ਡਾਕੂਮੈਂਟ ਤੁਹਾਨੂੰ ਦੱਸਾਂਗੇ। ਉਹ ਰਾਸ਼ਨ ਕਾਰਡ ਲੱਗਦਾ।
ਇੱਕ ਰਾਸ਼ਨ ਕਾਰਡ ਲੱਗਦਾ। ਜਿਹਦੇ ਰਾਸ਼ਨ ਮਿਲ ਰਿਹਾ ਹੋਵੇ।
ਹਾਂ, ਉਹ ਉਹਨਾਂ ਨੂੰ ਫ੍ਰੀ ਮਿਲ ਰਿਹਾ ਇਹ।
ਐਮਐਲਏ ਨੇ ਨਹੀਂ ਡਰਾ ਰੱਖੀ ਆ। ਉਹ ਜਿਹੜੀਆਂ ਮਹਾਰਾਣੀ ਨੇ ਜੀ ਗ੍ਰਾਂਟਾਂ ਪਾਸ ਕਰੀਆਂ ਹੋਈਆਂ ਨੇ ਪਿੰਡਾਂ ਦੀਆਂ, ਉਹਦਾ 50 ਲੱਖ ਰੁਪਈਆ ਮਤਲਬ ਰੋਕ ਰੱਖਿਆ, ਕੰਮ ਨਹੀਂ ਹੋ ਰਹੇ। ਐਮਪੀ ਗ੍ਰਾਂਟ ਦਾ, ਐਮਪੀ ਲੈਂਡ ਫੰਡ ਦਾ 50 ਲੱਖ ਰੁਪਈਆ ਬੀਡੀਓ ਦਫ਼ਤਰ 'ਚ ਪਿਆ, ਪੰਚਾਇਤਾਂ ਨੂੰ ਦੇ ਹੀ ਨਹੀਂ ਰਹੇ ਅੱਗੇ ਵੀ ਕੰਮ ਨਾ ਹੋ ਜਾਣ, ਵੀ ਮਹਾਰਾਣੀ ਵੋਟਾਂ ਨਾ ਲੈ ਜੇ। ਬਸ ਆਹੀ ਸੋਚ ਆ ਸਾਡੀ। ਆਪ ਕੁਝ ਕਰਨਾ ਨਹੀਂ ਹੈਗਾ, ਦੂਜੇ ਨੂੰ ਕਰਨ ਨਹੀਂ ਦੇਣਾ। ਵੋਟਾਂ ਦੱਸੋ ਕੀ ਕਰਨੀਆਂ ਇਕੱਲੀਆਂ?
ਠੀਕ ਹੈ ਜੀ।
ਜਿਨ੍ਹਾਂ ਨੇ ਵੋਟਾਂ ਪਾਣੀਆਂ ਨੇ ਜੀ, ਜਦੋਂ ਉਹਨਾਂ ਦੇ ਕੰਮ।
ਬੇਨਤੀ ਕਰਦੇ ਹਾਂ, ਲੋਕਾਂ ਦੀਆਂ ਸਮੱਸਿਆ ਦੱਸਦੇ ਹਾਂ। ਸਭ ਤੋਂ ਵੱਧ ਪੈਸੇ ਆਪਣੇ ਸ਼ੁਤਰਾਣੇ ਹਲਕੇ ਨੂੰ ਆਏ, ਪਰ ਐਮਐਲਏ ਸਾਹਿਬ ਲੱਗਣ ਹੀ ਨਹੀਂ ਦੇ ਰਹੇ। ਉਹ ਕਹਿੰਦੇ ਨਵੀਆਂ ਪੰਚਾਇਤਾਂ ਬਣਨਗੀਆਂ ਫੇਰ ਲੱਗਣਗੇ। ਵੀ ਨਵੀਆਂ ਜਿਹੜੀਆਂ ਬਣੀਆਂ ਹੋਈਆਂ, ਇਹ ਵੀ ਤਾਂ ਪੰਚਾਇਤਾਂ ਹੀ ਨੇ, ਲੋਕਾਂ ਨੇ ਬਣਾਈਆਂ ਇਹ। ਨਾ ਤਾਂ ਐਮਐਲਏ ਸਾਹਿਬ ਨੇ ਬਣਾਈਆਂ, ਨਾ ਮੈਂ ਬਣਾਈਆਂ, ਪਿੰਡ ਦੇ ਲੋਕਾਂ ਨੇ ਬਣਾਈਆਂ, ਪਿੰਡ ਦੀ ਮਰਜ਼ੀ ਨਾਲ ਸਰਪੰਚ ਬਣੇ ਹੋਏ ਆ। ਉਹ ਤਾਂ ਕੰਮ ਹੋ ਜਾਣ ਦਿਓ, ਅਗਲੀ ਵਾਰੀ ਫੇਰ ਆ ਜਾਣਗੇ ਪੈਸੇ, ਫੇਰ ਪਵਾ ਲਾਂਗੇ। ਸਰਕਾਰ ਦੀਆਂ ਸਕੀਮਾਂ ਨੇ, ਸਰਕਾਰ ਮਹਾਰਾਣੀ ਨੂੰ ਐਮਪੀ ਲੈਂਡ 'ਚ 5 ਕਰੋੜ ਰੁਪਈਆ ਪਾਉਂਦੀ ਆ, ਸਾਰੇ ਅੱਡ ਅੱਡ ਹਲਕਿਆਂ ਨੂੰ ਪੈਸੇ ਮਿਲਦੇ ਆ। ਉਹ ਲੱਗਣ ਹੀ ਨਹੀਂ ਦੇ ਰਹੇ ਜਿਹੜੇ ਪੈਸੇ ਆਏ। ਤੁਸੀਂ ਤਾਂ ਭਾਗਾਂ ਵਾਲੇ ਹੋ ਜਿਹੜੇ ਲਾ ਕੇ ਲਾ ਗਏ ਹੋ ਇੱਥੇ, ਹਿੰਮਤੀ ਹੋ ਫੇਰ ਵੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ। ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ। ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਨਰੈਣ ਸਿੰਘ ਜੀ, ਅੱਜ ਤੁਸੀਂ ਇੱਥੇ ਦੁਗਾਲ ਖੁਰਦ ਵਿੱਚ ਪਹੁੰਚੇ ਹੋ ਤੇ ਇਸ ਧਰਮਸ਼ਾਲਾ, ਇਹ ਬਾਲਮੀਕ ਧਰਮਸ਼ਾਲਾ ਦੁਗਾਲ ਖੁਰਦ ਨੂੰ ਕਿੰਨੀ ਗ੍ਰਾਂਟ ਦਿੱਤੀ ਹੈ ਜੀ?
ਇੱਥੇ ਜਿਹੜੀ ਗ੍ਰਾਂਟ ਮਹਾਰਾਣੀ ਸਾਹਿਬਾ ਪਿਛਲੀ ਵਾਰੀ ਆਏ ਸੀ, 9 ਲੱਖ ਰੁਪਏ ਇੱਥੇ ਗ੍ਰਾਂਟ ਦਿੱਤੀ ਹੈ ਮਹਾਰਾਣੀ ਸਾਹਿਬਾ ਨੇ। ਤੇ ਦੂਜੀ ਜਿਹੜੇ ਖੁਰਦ ਹੈ, ਉਹ ਉੱਥੇ ਵੀ ਮਹਾਰਾਣੀ ਸਾਹਿਬਾ ਨੇ ਗ੍ਰਾਂਟ ਦਿੱਤੀ ਹੈ, ਕਲਾਂ 'ਚ ਵੀ ਗ੍ਰਾਂਟ ਦਿੱਤੀ ਹੈ। ਮਹਾਰਾਣੀ ਸਾਹਿਬਾ ਦੀ ਧੰਨਵਾਦ ਕਰਦੇ ਹਾਂ ਅਸੀਂ ਵੀ ਉਹ ਗਰੀਬਾਂ ਦਾ ਬਹੁਤ ਧਿਆਨ ਰੱਖਦੇ ਆ ਔਰ ਜਿੰਨੀ ਵਾਰੀ ਵੀ ਐਮਪੀ ਬਣੇ ਆ, ਉਹ ਇੱਥੇ ਗ੍ਰਾਂਟ ਦਿੰਦੇ ਰਹੇ ਆ। ਇੱਥੇ ਐਤਕੀ ਵੀ ਗ੍ਰਾਂਟ 9 ਲੱਖ ਰੁਪਏ ਦਿੱਤੀ ਹੈ। ਅਸੀਂ ਅੱਜ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਅੱਜ ਭਾਰਤੀ ਜਨਤਾ ਪਾਰਟੀ ਦੀ ਮੇਰੇ ਨਾਲ ਮੇਰੇ ਮੰਡਲ ਪ੍ਰਧਾਨ ਨੇ ਲਾਲ ਚੰਦ ਲਾਲੀ ਜੀ, ਉਹ ਆਏ ਨੇ। ਇੱਥੇ ਅਸੀਂ ਮੰਡਲ ਦੀ ਬੂਥ ਕਮੇਟੀਆਂ ਤੇ ਬੂਥ ਇੰਚਾਰਜ, ਸ਼ਕਤੀ ਕੇਂਦਰ ਬਣਾਉਣ ਵਾਸਤੇ ਆਏ ਸੀ। ਇੱਥੋਂ ਦੇ ਪੰਜ ਬੂਥ ਨੇ, ਉਹਨਾਂ ਦੀ ਅਸੀਂ ਬੂਥ ਕਮੇਟੀਆਂ ਬਣਾਈਆਂ ਨੇ ਤੇ ਸ਼ਕਤੀ ਕੇਂਦਰ ਬਣਾਏ ਨੇ। ਪਿੰਡ ਵੱਲੋਂ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਇੱਥੋਂ ਦੇ ਲੋਕ ਬਹੁਤ ਹੀ ਸੂਝਵਾਨ ਨੇ, ਸਿਆਣੇ ਨੇ, ਭਾਰਤੀ ਜਨਤਾ ਪਾਰਟੀ ਨਾਲ ਜੁੜੇ ਨੇ, ਮਹਾਰਾਣੀ ਪ੍ਰਨੀਤ ਕੌਰ ਜੀ ਨਾਲ ਜੁੜੇ ਨੇ। ਜਿਸ ਤਰ੍ਹਾਂ ਮਹਾਰਾਣੀ ਸਾਹਿਬ ਇੱਥੇ ਗ੍ਰਾਂਟ ਦਿੰਦੇ ਆ, ਉੱਥੇ ਇੱਥੋਂ ਦੇ ਲੋਕ ਭਰ ਭਰ ਕੇ ਵੋਟਾਂ ਦੀਆਂ ਬਾਲਟੀਆਂ ਤੇ ਡਰਮ ਭੇਜਦੇ ਆ। ਇੱਥੋਂ ਦੇ ਵੋਟਾਂ ਦੇ ਨਾਲ ਮਹਾਰਾਣੀ ਸਾਹਿਬਾ ਨੂੰ ਜਿੰਨੀ ਵਾਰੀ ਵੀ ਇਲੈਕਸ਼ਨ ਹੋਇਆ ਹੈ, ਦੁਗਾਲ ਪਿੰਡ ਤੋਂ, ਦੁਗਾਲ ਖੁਰਦ ਤੋਂ ਬਹੁਤ ਵੱਡੀ ਲੀਡ ਦੇ ਨਾਲ ਮਹਾਰਾਣੀ ਸਾਹਿਬਾ ਜਿੱਤੇ ਹੈ। ਮਹਾਰਾਣੀ ਸਾਹਿਬਾ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਗ੍ਰਾਂਟ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਣੇ ਅੱਗੇ ਕੀ ਕਰ ਰਹੇ ਹੋ ਜੀ ਤੁਸੀਂ?
ਅੱਗੇ ਨਰਿੰਦਰ ਮੋਦੀ ਦੀ ਗਰੰਟੀ ਦੀ ਗੱਡੀ ਇੱਕ ਹੈ, ਉਹ ਚੱਲ ਰਹੀ ਹੈ, ਹਰੇਕ ਪਿੰਡ ਦੇ ਵਿੱਚ ਆ ਰਹੀ ਹੈ। ਅਸੀਂ ਉਹਦੇ ਬਾਰੇ ਜਾਗ੍ਰਿਤੀ ਕਰਨ ਵਾਸਤੇ ਇੱਥੇ ਅੱਜ ਆਏ ਹਾਂ। ਔਰ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਨੇ, ਯੋਜਨਾਵਾਂ ਨੇ, ਗਰੀਬਾਂ ਵਾਸਤੇ, ਕਿਸਾਨਾਂ ਵਾਸਤੇ, ਦੁਕਾਨਦਾਰਾਂ ਵਾਸਤੇ, ਹਰੇਕ ਵਾਸਤੇ ਕੋਈ ਨਾ ਕੋਈ ਯੋਜਨਾ ਹੈ। ਉਹ ਯੋਜਨਾ ਦੇ ਬਾਰੇ ਵੀ ਅਸੀਂ ਇੱਥੇ ਵਿਸਤਾਰ ਨਾਲ ਦੱਸਿਆ ਵੀ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਨੇ, ਉਹਨਾਂ ਦਾ ਵੱਧ ਤੋਂ ਵੱਧ ਲਾਭ ਲਓ।
ਤੇ ਇੱਕ ਇੱਥੇ ਸੰਗਤ ਬੋਲੀ ਸੀ ਰਾਸ਼ਨ ਕਾਰਡਾਂ ਬਾਰੇ, ਜਿਨ੍ਹਾਂ ਦੇ ਕੱਟ ਗਏ ਜੀ।
ਦੇਖੋ, ਬਹੁਤ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਨਰਿੰਦਰ ਮੋਦੀ ਜੀ ਕਣਕ ਦੇ ਰਹੇ ਨੇ ਗਰੀਬਾਂ ਵਾਸਤੇ। ਅੰਨ ਯੋਜਨਾ ਹੈ ਨਰਿੰਦਰ ਮੋਦੀ ਜੀ ਦੀ, ਉਹ ਸਾਰੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਣਕ ਦਿੰਦੇ ਹੈ। ਔਰ ਜਿਹੜੇ ਪੰਜਾਬ ਸਰਕਾਰ ਹੈ, ਉਹ ਉੱਥੇ ਗਰੀਬਾਂ ਦੇ ਰਾਸ਼ਨ ਕਾਰਡ ਕੱਟੀ ਜਾਂਦੇ ਆ। ਮੈਂ ਇਸ ਜਿਹੜੀ ਸਭਾ ਸਾਡੀ ਛੋਟੀ ਜਿਹੀ ਹੋਈ ਹੈ, ਇਹਦੇ ਰਾਹੀਂ ਬੇਨਤੀ ਕਰਨਾ ਚਾਹੁੰਦਾ ਸਾਡੇ ਐਮਐਲਏ ਸਾਹਿਬ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਨਰਿੰਦਰ ਮੋਦੀ ਜੀ ਕਣਕ ਦੇ ਰਹੇ ਨੇ, ਤੁਹਾਨੂੰ ਤਾਂ ਰਾਸ਼ਨ ਕਾਰਡ ਵਧਾਉਣੇ ਚਾਹੀਦੇ ਸੀ, ਕਣਕ ਸੈਂਟਰ 'ਚੋਂ ਹੋਰ ਵੱਧ ਮੰਗਣੀ ਚਾਹੀਦੀ ਸੀ। ਤੁਸੀਂ ਰਾਸ਼ਨ ਕਾਰਡ ਕੱਟ ਕੇ ਗਰੀਬਾਂ ਦੇ ਹੱਕ ਮਾਰ ਰਹੇ ਹੋ। ਅਜਿਹਾ ਨਾ ਕਰੋ, ਗਰੀਬ ਤਾਂ ਪਹਿਲਾਂ ਹੀ ਬਹੁਤ ਦੁਖੀ ਹੈ, ਇਹਨਾਂ ਨੂੰ ਰਾਸ਼ਨ ਕਾਰਡ ਹੋਰ ਵੱਧ ਤੋਂ ਵੱਧ ਬਣਾਓ, ਕੱਟੋ ਨਾ।
ਬਣੇ ਨਹੀਂ ਹੈਗੇ, ਬਹੁਤ ਬਣੇ ਨਹੀਂ ਹੋਏ ਰਾਸ਼ਨ ਕਾਰਡ।
ਜਿਹਨੂੰ ਮਿਲਣ ਲਾਇਕ।
ਤੇ ਇੱਕ ਇੱਥੇ ਸੰਗਤ ਨੇ ਦੱਸਿਆ ਜੀ ਕਿ ਇੱਕ ਲੋਕਾਂ ਦੇ ਘਰਾਂ ਤੋਂ ਦੀ ਤਾਰ ਜਾਂਦੀ ਹੈ ਜਿਹੜੀ 24 ਘੰਟੇ ਵਾਲੀ ਹੈ, ਉਹਦੇ ਇੱਕ ਮੱਝ ਵੀ ਮਰ ਗਈ ਸੀ ਤੇ ਇੱਕ ਬੰਦੇ ਨੌਜਵਾਨ ਦੇ ਵੀ ਲਾਈਟ ਲੱਗੀ ਸੀ, ਜਿਹੜਾ ਮਸਾਂ ਹੀ ਬਚਿਆ, ਪੂਰਾ ਸਰੀਰ ਉਹਦਾ ਜਲ ਗਿਆ ਸੀ। ਤੇ ਉਹਦੇ ਬਾਰੇ ਸੈਂਟਰ ਸਰਕਾਰ ਵੱਲੋਂ ਪ੍ਰਪੋਜ਼ਲ ਆਇਆ ਹੋਇਆ ਕਿ ਸਾਰੀਆਂ ਤਾਰਾਂ ਹਟਾਈਆਂ ਜਾਣਗੀਆਂ ਕੋਠਿਆਂ ਦੇ ਉੱਤੋਂ ਦੀ।
ਅਸੀਂ ਜੀ ਅੱਜ ਇਹਨਾਂ ਨੇ ਸਾਡੇ ਨੋਟਿਸ 'ਚ ਲਿਆਂਦਾ ਹੈ। ਅਸੀਂ ਇਹਨਾਂ ਨੂੰ ਕਿਹਾ ਵੀ ਐਪਲੀਕੇਸ਼ਨ ਲਿਖ ਕੇ ਦਿਓ, ਅਸੀਂ ਮਹਾਰਾਣੀ ਸਾਹਿਬਾ ਦੇ ਨੋਟਿਸ 'ਚ ਲਿਆਵਾਂਗੇ ਔਰ ਅਸੀਂ ਬੇਨਤੀ ਕਰਾਂਗੇ ਬਿਜਲੀ ਵਿਭਾਗ ਦੇ ਨੂੰ ਸਾਰਿਆਂ ਨੂੰ ਜਾ ਕੇ ਵੀ ਇਹ ਜਿੰਨੀਆਂ ਹਾਈ ਟੈਂਸ਼ਨ ਤਾਰਾਂ ਨੇ ਪਿੰਡ ਦੇ ਵਿੱਚ ਦੀ ਲੋਕਾਂ ਦੇ ਘਰਾਂ ਦੇ ਉੱਪਰ ਦੀ ਲੰਘ ਰਹੀਆਂ ਨੇ, ਗਰੀਬ ਲੋਕਾਂ ਦੇ ਪਸ਼ੂ ਨੇ ਉੱਥੇ, ਬੱਚੇ ਨੇ, ਕਦੇ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ। ਅਸੀਂ ਇੱਥੋਂ ਦੇ ਬਿਜਲੀ ਬੋਰਡ ਦੇ ਵਿਭਾਗ ਦੇ ਅਫਸਰਾਂ ਨੂੰ ਵੀ ਮਿਲਾਂਗੇ, ਮਹਾਰਾਣੀ ਸਾਹਿਬਾ ਦੇ ਵੀ ਨੋਟਿਸ 'ਚ ਲਿਆ ਕੇ ਅਸੀਂ ਇਹ ਤਾਰਾਂ ਲੰਘਵਾਉਣ ਵਾਸਤੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ।
ਤੇ ਇੱਕ ਜੀ ਜਿਹੜਾ ਆਪਣਾ ਨੈਸ਼ਨਲ ਹਾਈਵੇਜ਼ ਰੋਡ ਦੇ ਉੱਤੇ ਓਵਰ ਬ੍ਰਿਜ ਬਣਿਆ ਜੀ, ਇਹਦੇ ਪਰ ਦੂਸਰੀ ਸਾਈਡ ਤੇ ਜੋ ਸ਼ਮਸ਼ਾਨ ਘਾਟ ਹੈ, ਉੱਥੇ ਜਾਣ ਲਈ ਮੁਰਦਾ ਲੈ ਕੇ ਜਾਂਦੇ ਨੇ ਜਦੋਂ ਪਿੰਡ ਦੇ ਲੋਕ, ਤਾਂ ਘੱਟੋ ਘੱਟ 1 ਕਿਲੋਮੀਟਰ ਵਾਟ ਵੱਧ ਪੈ ਜਾਂਦੀ ਹੈ। ਜੋ ਪਿੰਡ ਦਾ ਰਸਤਾ, ਇਹਦੇ ਸਾਹਮਣੇ ਦੀ ਰਸਤਾ ਬਾਰੇ ਬੋਲ ਰਹੇ ਨੇ ਕਿ ਰਸਤਾ ਨਿਕਲਵਾਇਆ ਜਾਵੇ ਜੀ, ਛੋਟੀ ਜੀ ਪੁਲੀ ਲਾਈ ਜਾਵੇ ਜਿਸ ਦੇ ਵਿੱਚ ਦੀ ਲੋਕ ਲੰਘ ਸਕਣ ਤਾਂ ਆਸਾਨ ਹੋ ਜੇ।
ਬੱਚੇ ਵੀ ਪੜ੍ਹਦੇ ਨੇ ਨਾ, ਬੱਚੇ ਪੜ੍ਹਨ ਆਉਂਦੇ ਨੇ ਜਿਹੜੇ, ਉਹ ਗੇੜੇ ਦੇ ਕੇ ਆਉਂਦੇ ਨੇ।
ਅਸੀਂ ਪਿੰਡ ਦੀ ਜਾਇਜ਼ ਮੰਗ ਹੈ। ਅਸੀਂ ਕਹਿੰਦੇ ਆ, ਸਾਡੇ ਮੁੱਖ ਮੰਤਰੀ ਜੀ ਨੂੰ ਕਹਿੰਦੇ ਆ, ਕਿਉਂਕਿ ਕੁਝ ਮਸਲੇ ਜਿਹੜੇ ਸਟੇਟ ਦੇ ਨੇ ਉਹ ਸਟੇਟ ਨੂੰ ਹੱਲ ਕਰਨੇ ਚਾਹੀਦੇ ਨੇ। ਜੋ ਸੈਂਟਰ ਦਾ ਮਸਲਾ ਅਸੀਂ ਸੈਂਟਰ ਕੋਲ, ਮਹਾਰਾਣੀ ਪ੍ਰਨੀਤ ਕੌਰ ਜੀ ਕੋਲ ਉਠਾਵਾਂਗੇ। ਲੋਕਾਂ ਦੀ ਜਾਇਜ਼ ਮੰਗ ਹੈ ਕਿ ਲੋਕ ਦੁਖੀ ਹੁੰਦੇ ਆ, ਜੇ ਛੋਟੀ ਪੁਲੀ ਬਣਾ ਦਿੱਤੀ ਜਾਵੇ ਸੜਕ ਦੇ ਵਿੱਚ।